ਸਤਿ ਸ਼੍ਰੀ ਅਕਾਲ ਜੀ, ਚਮਕੌਰ ਸਿੰਘ ਜੀ ਕੋਠੇ ਹਿੰਮਤਪੁਰਾ ਮਹਾਰਾਜ ਤੋਂ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਗੱਡੀ ਦੋ ਹਜ਼ਾਰ ਬਾਰਾਂ ਮਾਡਲ Zdi top condition ਦਿਖਾਉਣੇ ਆ ਜੀ। ਪਹਿਲਾਂ ਤਾਂ ਇੰਜਨ ਦੀ ਹਾਲਤ ਦੇਖੋ ਜੀ, ਠੀਕ ਉਨੱਤੀ ਨੰਬਰ ਮੋਗੇ ਦਾ। ਕੰਡੀਸ਼ਨ ਦੇਖੋ ਜੀ, ਉਹ ਦੇਖੋ, ਕੋਈ ਲੱਗੀ ਵੱਜੀ ਨਹੀਂ, ਗਰੰਟੀ ਆ ਆਪਣੀ। ਤੇਲ ਵਗੈਰਾ ਬਦਲਿਆ ਵਾ ਸਾਰਾ ਕੁਛ, ਫੰਕਸ਼ਨ ਸਾਰੇ ਫੰਕਸ਼ਨ ਚੱਲਦੇ ਆ, ਬੈਟਰੀ ਵਧੀਆ ਪਈ ਆ। ਆਹ ਦੇਖੋ, ਆਹ ਦੇਖੋ, ਫੱਟੀ ਵੀ ਮੂਹਰੇ ਓਰੀਜਨਲ ਹੈ। ਉਹ ਗੱਡੀ ਦੀਆਂ ਟਾਇਰ ਟਾਇਰਾਂ ਦੀ ਕੰਡੀਸ਼ਨ ਦਿਖਾਓ। ਟਾਇਰ ਪਏ ਸੱਤਰ ਪਝੱਤਰ ਅੱਸੀ ਪੈਸੇ ਦੇ ਗੇੜ ਗੇੜ ਪਏ ਆ। ਵਧੀਆ ਗੱਡੀ, ਸ਼ੀਸ਼ੇ ਨਾਲ ਦੇ, ਇੱਕ ਅੱਧਾ ਬਦਲਿਆ ਵਾ ਫਰੰਟ। ਆਹ ਦੇਖੋ ਵਿੱਚੋਂ ਵਿੱਚੋਂ ਕੰਡੀਸ਼ਨ ਗੱਡੀ ਦੀ ਦੇਖੋ, ਸੀਟ ਕਵਰ ਵਧੀਆ ਪਏ ਆ। ਜੈਡੀ ਟੌਪ ਮਾਡਲ ਹੈ, ਸਟੀਅਰਿੰਗ ਬਟਨ ਹੈ, ਵਧੀਆ ਗੱਡੀ ਹੈ। ਇੱਕ ਲੱਖ ਤੇ ਸਤਾਈ ਹਜ਼ਾਰ ਚੱਲੀ ਆ। ਆਹ ਦੇਖੋ ਪਿੱਛੋਂ ਵਧੀਆ ਗੱਡੀ ਆ ਪੂਰੀ। ਬੈਕ ਸਾਈਡ ਦਿਖਾਓ ਜੀ, ਬੈਕ ਸਾਈਡ ਸਹੀ ਹੈ, ਓਰੀਜਨਲ ਹੈ। ਵਧੀਆ ਗੱਡੀ ਆ। ਵਿੱਚ ਤੁਹਾਨੂੰ ਆਹ ਦਿਖਾਉਣੇ ਆ, ਵਿੱਚੋਂ ਗੱਡੀ ਪੂਰੀ ਵਧੀਆ ਪਈ ਹੈ। ਆਹ ਦੇਖੋ, ਪੰਜੇ ਅਲਾਏ ਵੀਲ ਹੈ ਕੰਪਨੀ ਦੇ ਜਿਹੜੇ ਆਉਂਦੇ ਆ ਇਹਨਾਂ ਦੇ ਨਾਲ। ਇਹ ਤੋਂ ਗਲੀ ਨਹੀਂ ਗੱਡੀ, ਪੂਰੀ ਸਾਫ ਸੁਥਰੀ ਗੱਡੀ ਹੈ। ਬਾਕੀ ਟਾਇਰਾਂ ਦੀ ਕੰਡੀਸ਼ਨ ਇੱਧਰ ਵੀ ਦਿਖਾ ਦਿਓ, ਟਾਇਰ ਵਧੀਆ ਪਏ ਆ। ਸਾਰੀ ਗੱਡੀ ਵਧੀਆ ਜੀ ਸਾਰੀ। ਦੇਖੋ, ਬਾਕੀ ਸ਼ੀਸ਼ੇ ਨਾਲ ਦੇ ਆ। ਆਹ ਸ਼ੀਸ਼ਾ ਵੀ ਜਿਹੜਾ ਆਹ ਮਾਡਲ ਦਿਖਾ ਦਿਓ, ਪੰਦਰਾਂ ਛੇ ਦੋ ਹਜ਼ਾਰ ਬਾਰਾਂ ਮਾਡਲ ਹੈ। ਪੂਰੀ ਵਧੀਆ ਗੱਡੀ ਆ। ਤੇ ਇਹ ਆਪਣੀ ਆਪਣੇ ਕੋਲੇ ਗੱਡੀ ਖੜੀ ਆ। ਆਪਣੇ ਪਿੰਡ ਆਉਣ ਤੇ ਤੁਹਾਨੂੰ ਕਨੈਕਟ ਨੰਬਰ ਦੇਵਾਂਗੇ ਤੇ ਤੁਸੀਂ ਆ ਕੇ ਗੱਡੀ ਖਰੀਦ ਸਕਦੇ ਹੋ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ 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 ਪਿਆਰ ਦਿੰਦੇ ਹੋ ਵੀਡੀਓ ਨੂੰ, ਬਹੁਤ ਬਹੁਤ ਧੰਨਵਾਦ। ਜੇ ਕਿਸੇ ਭਰਾ ਨੇ ਗੱਡੀ ਦੀ, ਟਰੈਕਟਰ ਦੀ, ਕਿਸੇ ਵੀ ਚੀਜ਼ ਦੀ ਵੀਡੀਓ ਪਵਾਉਣੀ ਹੋਵੇ ਤਾਂ ਕਨੈਕਟ ਕਰ ਸਕਦੇ ਆ। ਬਹੁਤ ਬਹੁਤ ਧੰਨਵਾਦ ਜੀ।